ਅਸੀਂ ਅਕਸਰ ਸੁਣਦੇ ਹਾਂ ਕਿ ਏਅਰਪੋਰਟ ਦੇ ਉੱਤੇ ਕਸਟਮ ਵਿਭਾਗ ਦੇ ਅਧਿਕਾਰੀਆਂ ਨੇ ਸੋਨਾ ਫੜਿਆ, ਚਾਂਦੀ ਫੜੀ, ਹੀਰੇ ਫੜੇ ਅਤੇ ਨਾਲ ਹੀ ਕਈ ਵਾਰ ਜਿਹੜੇ ਨਸ਼ੀਲੇ ਪਦਾਰਥ ਨੇ ਉਹ ਵੀ ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਫੜੇ ਜਾਂਦੇ ਨੇ। ਪਰ ਇੱਕ ਯਾਤਰੀ ਦੇ ਕੋਲੋਂ ਕਸਟਮ ਵਿਭਾਗ ਦੇ ਅਧਿਕਾਰੀਆਂ ਨੇ ਅਜਿਹੀ ਚੀਜ਼ ਫੜੀ ਆ ਜਿਸ ਨੂੰ ਦੇਖ ਕੇ ਕਸਟਮ ਵਿਭਾਗ ਦੇ ਅਧਿਕਾਰੀਆਂ ਜਿਹੜੇ ਉਹ ਵੀ ਦੰਗ ਰਹਿ ਗਏ। ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵਿੱਚ ਹੜਕੰਪ ਆ ਜਿਹੜਾ ਉਸ ਚੀਜ਼ ਨੂੰ ਦੇਖ ਕੇ ਮੱਚ ਜਾਂਦਾ ਹੈ। ਤਾਂ ਇੱਕ ਯਾਤਰੀ ਜਿਹੜਾ ਕਿ ਕੈਨੇਡਾ ਦਾ ਰਹਿਣ ਵਾਲਾ ਸੀ, ਉਹ ਥਾਈਲੈਂਡ ਤੋਂ ਘੁੰਮ ਕੇ ਭਾਰਤ ਦੇ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਏਅਰਪੋਰਟ ਤੇ ਪਹੁੰਚਿਆ। ਤਾਂ ਜਿਵੇਂ ਹੀ ਉਹ ਇੰਦਰਾ ਗਾਂਧੀ ਏਅਰਪੋਰਟ ਤੇ ਪਹੁੰਚਿਆ ਤਾਂ ਜਿਹੜੇ ਕਸਟਮ ਵਿਭਾਗ ਦੇ ਅਧਿਕਾਰੀ ਸੀ ਉਹਨਾਂ ਨੂੰ ਉਸ ਦੇ ਉੱਪਰ ਸ਼ੱਕ ਹੋਇਆ। ਸ਼ੱਕ ਦੇ ਆਧਾਰ ਦੇ ਉੱਪਰ ਉਸ ਯਾਤਰੀ ਦੀ ਤਲਾਸ਼ੀ ਲਈ ਜਾਂਦੀ ਆ। ਤਲਾਸ਼ੀ ਦੇ ਦੌਰਾਨ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਇੱਕ ਵੱਢਿਆ ਹੋਇਆ ਮਗਰਮੱਛ ਦਾ ਸਿਰ ਮਿਲਿਆ, ਜਿਸ ਸਿਰ ਨੂੰ ਉਹ ਯਾਤਰੀ ਆਪਣੇ ਬੈਗ ਦੇ ਵਿੱਚ ਲੁਕਾਈ ਫਿਰ ਰਿਹਾ ਸੀ। ਉਸ ਤੋਂ ਬਾਅਦ ਉਸ ਯਾਤਰੀ ਨੂੰ ਰੋਕ ਲਿਆ ਜਾਂਦਾ, ਬਿਠਾ ਲਿਆ ਜਾਂਦਾ ਤੇ ਨਾਲ ਹੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ। ਜੰਗਲਾਤ ਵਿਭਾਗ ਦੇ ਅਧਿਕਾਰੀ ਨੇ ਜਿਹੜੇ ਉਹ ਵੀ ਉੱਥੇ ਪਹੁੰਚ ਜਾਂਦੇ ਨੇ, ਉਸ ਸਿਰ ਦੀ ਜਾਂਚ ਕੀਤੀ ਜਾਂਦੀ ਹੈ। ਤਾਂ ਬਾਅਦ ਦੇ ਵਿੱਚ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਕਿ ਉਹ ਸੱਚਮੁੱਚ ਇੱਕ ਮਗਰਮੱਛ ਦਾ ਕੱਟਿਆ ਹੋਇਆ ਸਿਰ ਹੈ। ਤਾਂ ਜਦੋਂ ਉਸ ਯਾਤਰੀ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੇ ਦੌਰਾਨ ਉਸ ਯਾਤਰੀ ਨੇ ਕਿਹਾ ਕਿ ਮੈਂ ਥਾਈਲੈਂਡ ਘੁੰਮਣ ਦੇ ਲਈ ਗਿਆ ਹੋਇਆ ਸੀ, ਥਾਈਲੈਂਡ ਯਾਤਰਾ ਤੇ ਗਿਆ ਹੋਇਆ ਸੀ, ਤਾਂ ਮੈਂ ਉਸੇ ਦੌਰਾਨ ਇਹ ਸਿਰ ਆ ਜਿਹੜਾ ਉਹ ਖਰੀਦਿਆ ਸੀ, ਮੈਂ ਕਿਸੇ ਵੀ ਮਗਰਮੱਛ ਨੂੰ ਆਪਣੇ ਆਪ ਨਹੀਂ ਮਾਰਿਆ। ਤਾਂ ਉਹ ਇਸ ਸਿਰ ਨੂੰ ਲੈ ਕੇ ਏਅਰਪੋਰਟ ਤੇ ਪਹੁੰਚਿਆ। ਜਦੋਂ ਉਹ ਏਅਰਪੋਰਟ ਤੇ ਪਹੁੰਚਿਆ ਤਾਂ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਉਸ ਦੇ ਉੱਪਰ ਸ਼ੱਕ ਹੋ ਜਾਂਦਾ। ਸ਼ੱਕ ਦੇ ਆਧਾਰ ਦੇ ਉੱਪਰ ਉਸ ਨੂੰ ਰੋਕ ਲਿਆ ਜਾਂਦਾ ਹੈ। ਰੋਕਣ ਤੋਂ ਬਾਅਦ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਉਸ ਦੇ ਬੈਗ ਦੇ ਵਿੱਚੋਂ ਇਹ ਵੱਢਿਆ ਹੋਇਆ ਸਿਰ ਆ ਜਿਹੜਾ ਉਹ ਮਿਲਿਆ। ਤਾਂ ਜਾਨਵਰਾਂ ਦੇ ਜਿਹੜੇ ਅੰਗ ਨੇ ਉਹਨਾਂ ਨੂੰ ਲਿਜਾਣ ਦੀ ਅਨੁਮਤੀ ਭਾਰਤ ਦੇ ਵਿੱਚ ਨਹੀਂ ਹੈ। ਜੇਕਰ ਉਹ ਲੈ ਕੇ ਜਾਣੇ ਨੇ ਤਾਂ ਕਿਸੇ ਤਰ੍ਹਾਂ ਦੀ ਪਰਮਿਸ਼ਨ ਆ ਜਿਹੜੀ ਉਹ ਕਿਸੇ ਵੀ ਯਾਤਰੀ ਨੂੰ ਚਾਹੀਦੀ ਹੁੰਦੀ ਹੈ, ਪਰ ਇਸ ਯਾਤਰੀ ਦੇ ਕੋਲ ਪਰਮਿਸ਼ਨ ਆ ਜਿਹੜੀ ਉਹ ਨਹੀਂ ਹੁੰਦੀ, ਜਿਸ ਤੋਂ ਬਾਅਦ ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਰੋਕ ਲਿਆ ਜਾਂਦਾ। ਤਾਂ ਹੁਣ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਉਸ ਸਿਰ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਸਿਰ ਕਿਸ ਪ੍ਰਜਾਤੀ ਦੇ ਮਗਰਮੱਛ ਦਾ ਹੈ।